ਮੈਨੂੰ ਗਿਆਨ ਚੋਦਣ ਐਂ ਆ ਜਾਂਦੇ ਜਿਵੇਂ ਮੈਂ ਇਹਨਾਂ ਦੀ ਮਾਂ ਦੇ ਫੁੱਦੇ ਦੇ ਵਿੱਚ ਮਿਰਚਾਂ ਪਾ ਤੀਆਂ ਹੁੰਦੀਆਂ। ਨਾਲੇ ਤਾਂ ਮੈਂ ਤੇਰੀ ਭੈਣ ਚੋਦੂ ਤੇ ਨਾਲੇ ਕੋਡਾ ਕਰਕੇ ਤੇਰਾ ਬੂਟਾ। ਕੱਢੇ ਸਹੀ ਬੂਟਾ ਮੈਨੂੰ ਗਾਲਾਂ, ਜੇ ਬੂਟੇ ਦੀ ਧਰ ਧਰ ਕੇ ਮੈਂ ਪਿਛਵਾੜਾ ਨਾ ਖੋਲ੍ਹਿਆ ਨਾ ਪਲਾਸਟਿਕ ਦੇ ਲੰਨ ਦੇ ਨਾਲ, ਤੇ ਮੇਰਾ ਨਾਮ ਸੁਰਲੀਨ ਨਾ ਜਾਈਂ। ਤੇ ਬਿਨਾਂ ਗੱਲ ਦਾ ਆ ਇੱਥੇ ਮੈਨੂੰ ਗਿਆਨ ਚੋਦਣ ਨਾ ਆਇਆ ਕਰੋ, ਆਪਦਾ ਗਿਆਨ ਚੱਕੋ।
ਦਿਆ ਲੌੜਿਆ, ਤੂੰ ਮੈਨੂੰ ਲਿਖਦਾ ਫਿਰਦਾ ਕਲੰਕ, ਕਲੰਕ ਤਾਂ ਤੂੰ ਆ ਕਾਲੇ ਮੂੰਹ ਵਾਲਿਆ ਹਰਾਮ ਦਿਆ, ਸਿਰ ਤੇ ਬੰਨ੍ਹ ਕੇ ਪੱਗ ਤੇ ਬਾਅਦ ਚ ਲਿਖ ਕੇ ਵਾਹਿਗੁਰੂ, ਤੇ ਤੂੰ ਇੱਥੇ ਗਸਤੀਆਂ ਗਸਤੀਆਂ ਲਿਖਦਾ ਫਿਰਦਾ। ਤੂੰ ਇੱਜ਼ਤਦਾਰ ਇੱਥੇ ਬੁਣ ਦਿੰਨਾ, ਆਪਦੀ ਭੈਣ ਦਾ ਛੋਲਾ ਪੜਵਾਉਣ ਵਾਸਤੇ ਆਇਆ ਮੇਰੇ ਅਕਾਊਂਟ ਦੇ ਉੱਤੇ। ਹੁਣ ਤੇਰੀ ਮਸ਼ਹੂਰੀ ਦੇਖੀਂ ਚੰਗੀ ਤਰ੍ਹਾਂ। ਆਹ ਜਿਹੜੇ ਲੁੱਲ ਦੀ ਮੈਂ ਫੋਟੋ ਲਾਈ ਹੈ ਨਾ, ਇਹ ਬਕਵਾਸ ਕਰਦਾ ਫਿਰਦਾ, ਇਹ ਬਹੁਤ ਇੱਜ਼ਤਦਾਰ ਬੰਦਾ ਇਹ, ਤੇ ਇਹ ਬੇਇੱਜ਼ਤਾਂ ਦੀ ਪ੍ਰੋਫਾਈਲ ਦੇ ਉੱਤੇ ਨਾ ਇਹ ਡੌਗੀ ਸਟਾਈਲ ਦੇ ਵਿੱਚ ਦੇਣ ਵਾਸਤੇ ਆਇਆ ਹਰਾਮਜ਼ਾਦਾ। ਤੇਰੀ ਨਾ ਮੈਂ ਬੁੰਡ ਇਹੋ ਜਿਹੀ ਪਾੜ।
ਨਾ ਤੇ ਨੰਗੀ ਹੋ ਕੇ ਵੀਡੀਓ ਪਾ ਰਹੀ ਹਾਂ ਜਾਂ ਤੇ ਨਾ ਤੇ ਮੈਂ ਉੱਦਾਂ ਦੀ ਵੀਡੀਓ ਅਪਲੋਡ ਕਰ ਰਹੀ ਹਾਂ ਜਿਹੜਾ ਕਿ ਅੱਜ ਕੱਲ੍ਹ ਚੱਲ ਰਿਹਾ ਕਿ ਤੁਸੀਂ ਮਤਲਬ ਆਪੇ ਹੀ ਮਤਲਬ ਗਲਤ ਕੰਮ ਕਰਕੇ ਆਪਣੇ ਆਪ ਫੇਮਸ ਹੋਣਾ, ਉਹ ਚੀਜ਼ ਤਾਂ ਨਹੀਂ ਆਪਾਂ ਕਰ ਰਹੇ। ਆਪਾਂ ਨਾਰਮਲੀ, ਜੇ ਤੁਹਾਨੂੰ ਲੱਗਦਾ ਉਹ ਮੇਰੀ ਡਬਲ ਮੀਨਿੰਗ ਟਾਈਪ ਵੀਡੀਓ ਹੈਗੀਆਂ, ਚਲੋ ਆਪਾਂ ਜੇ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ, ਆਪਾਂ ਉਹ ਵੀਡੀਓ ਦੁਬਾਰਾ ਨਹੀਂ ਕ੍ਰੀਏਟ ਕਰਾਂਗੇ ਫਨੀ ਟਾਈਪ ਜਿੱਦਾਂ ਆਪਾਂ।